ਵਾਹਿਗੁਰੂ ਜੀ, ਆਪਾਂ ਸਾਰੇ ਚਾਹੁੰਦੇ ਹਾਂ ਕਿ ਸਾਡੇ ਘਰ ਵਿੱਚ ਬਰਕਤਾਂ ਹੋਣ, ਕਿਸੇ ਚੀਜ਼ ਦੀ ਕੋਈ ਤੰਗੀ ਨਾ ਹੋਵੇ, ਸਾਰੇ ਅਸੀਂ ਖੁਸ਼ਹਾਲ ਹੋਈਏ ਤੇ ਬਾਬਾ ਜੀ ਸਾਡੇ ਤੇ ਮਿਹਰ ਭਰਿਆ ਹੱਥ ਰੱਖਣ। ਤੇ ਮੇਰੀ ਬੀਬੀਆਂ ਭੈਣਾਂ ਜਿਹੜੀਆਂ ਮੇਰੀਆਂ ਬੇਟੀਆਂ ਸਵੇਰੇ ਜਲਦੀ ਉੱਠ ਜਾਂਦੀਆਂ ਆ, ਤੇ ਉਹ ਉੱਠ ਕੇ ਅਗਰ ਇਸ ਇੱਕ ਪੰਕਤੀ ਦਾ ਜਾਪ ਕਰਨ ਪੰਜ ਮਿੰਟ, ਤੇ ਉਹਨਾਂ ਦੇ ਘਰ ਵਿੱਚ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਰਹੇਗੀ, ਬਰਕਤਾਂ ਆਪਣੇ ਆਪ ਹੀ ਆ ਜਾਣਗੀਆਂ। ਆਪ ਜੀ ਵੀ ਆਪਣੀ ਜ਼ਿੰਦਗੀ ਵਿੱਚ ਬਦਲਾਵ ਜ਼ਰੂਰ ਦੇਖੋਗੇ। ਜਦੋਂ ਵੀ ਆਪ ਜੀ ਦੀ ਅੱਖ ਖੁੱਲ੍ਹ ਜਾਂਦੀ ਆ ਤੇ ਆਪ ਆਪਣੇ ਪਲੰਘ ਦੇ ਉੱਤੇ ਹੀ ਬੈਠੇ ਬੈਠੇ ਇਹ ਪੰਕਤੀ ਦਾ ਪੰਜ ਮਿੰਟ, ਦੋ ਮਿੰਟ, ਜਿੰਨਾ ਵੀ ਆਪ ਕੋ ਟਾਈਮ ਹੋਏ, ਆਪ ਬੈਠੇ ਬੈਠੇ ਉੱਥੇ ਇਹ ਪਾਠ ਜਾਪ ਕਰ ਲਵੋ ਤੇ ਫਿਰ ਦੇਖਣਾ ਬਾਬਾ ਜੀ ਆਪ ਜੀ ਦੀ ਜ਼ਿੰਦਗੀ 'ਚ ਸਾਰੀਆਂ ਪਰੇਸ਼ਾਨੀਆਂ, ਮੁਸ਼ਕਲਾਂ ਸਾਰੀਆਂ ਹੀ ਟਲ ਜਾਣਗੀਆਂ ਤੇ ਗੁਰੂ ਨਾਨਕ ਦੇਵ ਜੀ ਆਪ ਜੀ ਤੇ ਬਹੁਤ ਹੀ ਕਿਰਪਾ ਕਰਨਗੇ। ਜੇ ਆਪ ਜੀ ਇਹ ਪਾਠ ਕਰ ਲੈਂਦੇ ਹੋ ਤੇ ਆਪ ਜੀ ਜ਼ਿੰਦਗੀ 'ਚ ਖੁਸ਼ੀਆਂ ਭਰ ਜਾਣਗੀਆਂ। ਆਪ ਦੇਖਦੇ ਹੋ ਕਿ ਆਪ ਜੀ ਦੀ ਜਾਗ ਸਵੇਰੇ ਜਲਦੀ ਖੁੱਲ੍ਹ ਜਾਂਦੀ ਹੈ। ਕਿ ਆਪ ਜੀ ਦੀ ਜਾਗ ਕਿਉਂ ਖੁੱਲ੍ਹਦੀ ਆ? ਕਿਉਂਕਿ ਆਪ ਵਾਹਿਗੁਰੂ ਜੀ ਦੇ ਬਹੁਤ ਹੀ ਨੇੜੇ ਹੋ ਤੇ ਵਾਹਿਗੁਰੂ ਜੀ ਆਪਣੇ ਭਗਤਾਂ ਨੂੰ ਆਪਣੇ ਆਪ ਹੀ ਸਵੇਰੇ ਜਲਦੀ ਉਠਾ ਦਿੰਦੇ ਆ। ਅੰਮ੍ਰਿਤ ਵੇਲੇ ਗੁਰੂ ਜੀ ਆਪਣੇ ਭਗਤਾਂ ਦੇ ਨੇੜੇ ਹੁੰਦੇ ਆ ਤੇ ਉਹ ਸਭ ਨੂੰ ਜਗਾਉਂਦੇ ਆ ਤੇ ਕਹਿੰਦੇ ਆ ਕਿ ਜਿਸ ਨੇ ਵੀ ਜੋ ਕੋਈ ਮੰਗਣਾ ਆ ਉਹ ਮੰਗ ਲਵੇ। ਜੇ ਕੋਈ ਆਪਣੇ ਗੁਨਾਹਾਂ ਦੀ ਮਾਫੀ ਮੰਗਣਾ ਚਾਹੁੰਦਾ ਆ ਤੇ ਉਹ ਮਾਫੀ ਵੀ ਮੰਗ ਸਕਦਾ ਆ। ਆਪ ਜੀ ਰਾਤ ਨੂੰ ਅਲਾਰਮ ਲਗਾ ਕੇ ਸੌਂਦੇ ਹੋ ਕਿ ਅਸੀਂ ਸਵੇਰੇ ਟਾਈਮ ਨਾਲ ਉੱਠਣਾ ਹੈਗਾ ਆ, ਪਰ ਫਿਰ ਜਦੋਂ ਅਲਾਰਮ ਬੋਲਦਾ ਸੋਚਦੇ ਹਾਂ ਥੋੜ੍ਹੀ ਦੇਰ ਹੋਰ ਪੈ ਲਈਏ, ਫਿਰ ਉੱਠ ਜਾਂਦੇ ਹਾਂ, ਥੋੜ੍ਹੀ ਦੇਰ ਫਿਰ ਪੈ ਜਾਈਏ, ਉੱਠ ਜਾਂਦੇ ਹਾਂ। ਪਰ ਸੰਗਤ, ਵਾਹਿਗੁਰੂ ਜੀ, ਇੱਦਾਂ ਆਪ ਜੀ ਨਾ ਕਰਿਆ ਕਰੋ। ਆਪ ਜੀ ਜਦੋਂ ਅਲਾਰਮ ਬੋਲਦਾ ਹੈ, ਉਠਾਉਣ ਵਾਸਤੇ ਅਸੀਂ ਲਗਾਉਂਦੇ ਹਾਂ ਕਿ ਅਸੀਂ ਟਾਈਮ ਨਾਲ ਉੱਠ ਜਾਈਏ, ਤੇ ਆਪ ਜੀ ਉਸੇ ਟਾਈਮ ਉੱਠ ਜਾਇਆ ਕਰੋ। ਉਹ ਵੇਲਾ ਬਰਕਤਾਂ ਦਾ ਹੁੰਦਾ ਹੈ। ਵਾਹਿਗੁਰੂ ਜੀ, ਬਾਬਾ ਜੀ ਉਸ ਟਾਈਮ ਬਰਕਤਾਂ ਵੰਡ ਰਹੇ ਹੁੰਦੇ ਆ ਤੇ ਸਾਨੂੰ ਉਸੇ ਟਾਈਮ ਉੱਠ ਜਾਣਾ ਚਾਹੀਦਾ ਆ, ਆਲਸ ਨਹੀਂ ਕਰਨਾ ਚਾਹੀਦਾ ਆ। ਜੇ ਅਸੀਂ ਥੋੜ੍ਹੀ ਦੇਰ ਹੋਰ ਸੋ ਜਾਂਦੇ ਹਾਂ ਤੇ ਫਿਰ ਅਸੀਂ ਗਹਿਰੇ ਸੁਪਨਿਆਂ 'ਚ ਚਲੇ ਜਾਂਦੇ ਹਾਂ, ਜੋ ਅਸੀਂ ਦਿਨ ਭਰ ਕੀਤਾ ਹੁੰਦਾ ਉਹਨਾਂ 'ਚ ਚਲੇ ਜਾਂਦੇ ਹਾਂ ਤੇ ਸਾਨੂੰ ਗਹਿਰੀ ਨੀਂਦ ਆ ਜਾਂਦੀ ਆ। ਇਸ ਵਾਸਤੇ ਜਦੋਂ ਵੀ ਅਲਾਰਮ ਬੋਲੇ ਤੇ ਸਾਨੂੰ ਉਸੇ ਟਾਈਮ ਹੀ ਉੱਠ ਜਾਣਾ ਚਾਹੀਦਾ ਆ, ਕਦੀ ਵੀ ਆਲਸ ਨਹੀਂ ਕਰਨਾ ਚਾਹੀਦਾ। ਵਾਹਿਗੁਰੂ ਜੀ, ਉਹੀ ਵੇਲਾ ਹੁੰਦਾ ਆ ਬਰਕਤਾਂ ਦਾ, ਖੁਸ਼ੀਆਂ ਆ ਸਕਦੀਆਂ ਸਾਡੇ ਘਰਾਂ ਵਿੱਚ। ਸਾਨੂੰ ਉਸੇ ਵੇਲੇ ਉੱਠ ਜਾਣਾ ਚਾਹੀਦਾ ਆ ਤੇ ਉੱਠ ਕੇ ਵਾਹਿਗੁਰੂ ਜੀ ਦਾ ਪੰਜ ਮਿੰਟ ਉਹ ਪਾਠ ਜ਼ਰੂਰ ਕਰਨਾ ਚਾਹੀਦਾ ਹੈਗਾ ਆ। ਫਿਰ ਉੱਠ ਕੇ ਬਾਅਦ 'ਚ ਇਸ਼ਨਾਨ ਪਾਣੀ ਕਰੋ। ਆਪ ਜੀ ਦੀ ਜ਼ਿੰਦਗੀ ਦੇ ਵਿੱਚ ਜਿਹੜੀਆਂ ਵੀ ਮੁਸ਼ਕਲਾਂ ਆ, ਪਰੇਸ਼ਾਨੀਆਂ ਆ, ਸਭ ਮੁੱਕ ਜਾਣਗੀਆਂ। ਇਸ ਵੇਲੇ ਜਿਹੜੀ ਅਸੀਂ ਅੰਮ੍ਰਿਤ ਵੇਲੇ ਅਰਦਾਸ ਕਰਦੇ ਹਾਂ, ਉਹ ਗੁਰੂ ਜੀ ਕੋਲੋਂ ਜ਼ਰੂਰ ਪ੍ਰਵਾਨ ਹੁੰਦੀ ਆ। ਵਾਹਿਗੁਰੂ ਜੀ ਖੁਦ ਕਹਿੰਦੇ ਆ ਕਿ ਅੰਮ੍ਰਿਤ ਵੇਲੇ ਜੋ ਮੰਗੋਗੇ ਉਹੀ ਮਿਲੇਗਾ। ਆਪ ਜੀ ਜੇ ਸਵੇਰੇ ਉੱਠਦੇ ਹੋ ਤੇ ਆਪ ਵੀ ਬਹੁਤ ਹੀ ਕਰਮਾਂ ਤੇ ਭਾਗਾਂ ਵਾਲੇ ਹੋ ਕਿ ਵਾਹਿਗੁਰੂ ਜੀ ਨੇ ਆਪ ਜੀ ਤੇ ਬਹੁਤ ਕਿਰਪਾ ਕੀਤੀ ਹੋਈ ਆ ਕਿ ਆਪ ਸਵੇਰੇ ਅੰਮ੍ਰਿਤ ਵੇਲਾ ਸੰਭਾਲਦੇ ਹੋ। ਜੇ ਆਪ ਜੀ ਸਵੇਰੇ ਅੰਮ੍ਰਿਤ ਵੇਲੇ ਨਹੀਂ ਉੱਠਦੇ ਹੈਗੇ ਤਾਂ ਇੱਕ ਵਾਰ ਉੱਠ ਕੇ ਦੇਖੋ ਜਰਾ, ਆਪ ਜੀ ਦਾ ਜਿਹੜਾ ਦਿਨ ਹੈਗਾ ਆ ਬਹੁਤ ਹੀ ਵਧੀਆ ਗੁਜ਼ਰੇਗਾ। ਸਾਧ ਸੰਗਤ ਜੀ, ਪੂਰੇ ਦਿਨ ਕੋਈ ਪਰੇਸ਼ਾਨੀ ਨਹੀਂ ਆਏਗੀ, ਜ਼ਿੰਦਗੀ ਬਦਲ ਜਾਏਗੀ। ਬਸ ਸਾਨੂੰ ਟਾਈਮ ਜਿਹੜਾ ਆ ਉਹ ਸੰਭਾਲਣਾ ਆ, ਆਲਸ ਨਹੀਂ ਕਰਨਾ ਹੈਗਾ। ਅਸੀਂ ਜੇ ਉੱਠ ਜਾਂਦੇ ਹਾਂ ਤੇ ਆਪਣੇ ਆਪ ਨੂੰ ਕਾਇਮ ਕਰੀਏ ਤੇ ਵਾਹਿਗੁਰੂ ਜੀ ਦਾ ਸਿਮਰਨ ਕਰਨ ਲੱਗ ਜਾਈਏ। ਜਿਹੜੀ ਸਾਡੀ ਨੀਂਦ ਅੱਖਾਂ ਵਿੱਚ ਹੋਏਗੀ ਉਹ ਵੀ ਉੱਡ ਜਾਣੀ ਆ ਤੇ ਵਾਹਿਗੁਰੂ ਜੀ ਦੇ ਅਸੀਂ ਚਰਨਾਂ ਨਾਲ ਜੁੜ ਜਾਣਾ ਆ। ਸਾਧ ਸੰਗਤ ਜੀ, ਥੋੜ੍ਹੇ ਦਿਨ ਹੀ ਮੁਸ਼ਕਲ ਲੱਗਦੀ ਆ, ਉਸ ਤੋਂ ਬਾਅਦ ਤੇ ਆਦਤ ਬਣ ਜਾਂਦੀ ਆ। ਆਪਣੇ ਆਪ ਹੀ ਆਪ ਜੀ ਦੀ ਜਾਗ ਤਿੰਨ ਵਜੇ ਦੋ ਵਜੇ ਖੁੱਲ੍ਹ ਜਾਣੀ ਆ ਤੇ ਆਪ ਜੀ ਨੇ ਆਪਣੇ ਆਪ ਹੀ ਆਪਣੇ ਵਾਹਿਗੁਰੂ ਦੇ ਨਾਮ ਦੇ ਸਿਮਰਨ ਨਾਲ ਲੱਗ ਜਾਣਾ ਹੈਗਾ ਆ। ਤੇ ਨਵੇਂ ਦਿਨ ਦੀ ਜਿਹੜੀ ਸ਼ੁਰੂਆਤ ਹੈ ਉਹ ਸਾਨੂੰ ਚੰਗੀ ਤਰ੍ਹਾਂ ਕਰਨੀ ਚਾਹੀਦੀ ਆ। ਸਾਡਾ ਜਿਹੜਾ ਸਵਾਸ ਸਵਾਸ ਹੈ ਉਹ ਸਾਰਾ ਹੀ ਸਫਲ ਹੋ ਜਾਂਦਾ ਆ ਜਦ ਅਸੀਂ ਸਵੇਰੇ ਉੱਠ ਕੇ ਵਾਹਿਗੁਰੂ ਦੇ ਚਰਨਾਂ ਨਾਲ ਜੁੜ ਜਾਂਦੇ ਹਾਂ। ਸਾਧ ਸੰਗਤ ਜੀ, ਉੱਠ ਕੇ ਸਾਨੂੰ ਵਾਹਿਗੁਰੂ ਦੇ ਚਰਨਾਂ ਵਿੱਚ ਅਰਦਾਸ ਜ਼ਰੂਰ ਕਰਨੀ ਆ ਕਿ ਵਾਹਿਗੁਰੂ ਜੀ, ਰਾਤ ਸੁੱਖਾਂ ਭਰੀ ਬਤੀਤ ਹੋਈ ਆ ਤੇ ਸਾਡਾ ਦਿਨ ਵੀ ਸੁੱਖਾਂ ਭਰਾ ਬਤੀਤ ਹੋਵੇ। ਇਹ ਸਾਨੂੰ ਆਪਣੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੇ ਅੱਗੇ ਹੱਥ ਜੋੜ ਕੇ ਅਰਦਾਸ ਕਰਨੀ ਚਾਹੀਦੀ ਆ। ਇਹ ਸੋਚੋ ਕਿ ਕਿੰਨੀ ਕੁ ਸੰਗਤ ਹੈਗੀ ਆ ਜਿਹੜੀ ਸਵੇਰੇ ਉੱਠ ਕੇ ਵਾਹਿਗੁਰੂ ਜੀ ਦੇ ਚਰਨਾਂ ਨਾਲ ਜੁੜੀ ਜੁੜਦੀ ਹੈਗੀ ਆ, ਤੇ ਅਸੀਂ ਤੇ ਖੁਸ਼ ਨਸੀਬ ਹੈਗੇ ਆ। ਵਾਹਿਗੁਰੂ ਜੀ ਦੀ ਕਿਰਪਾ ਸਾਡੇ ਤੇ, ਗੁਰੂ ਨਾਨਕ ਦੇਵ ਜੀ ਦੀ ਮਿਹਰ ਆ ਸਾਡੇ ਸਿਰ ਤੇ ਕਿ ਅਸੀਂ ਸਵੇਰੇ ਉੱਠ ਕੇ ਤਿੰਨ ਵਜੇ ਦੋ ਵਜੇ ਅੰਮ੍ਰਿਤ ਵੇਲਾ ਸੰਭਾਲਦੇ ਹੈਗੇ ਆ। ਇਹ ਉਹਨਾਂ ਦੇ ਸਾਡੇ ਤੇ ਬਹੁਤ ਵੱਡੀ ਬਖਸ਼ਿਸ਼ ਹੈਗੀ ਆ। ਸਾਨੂੰ ਹਮੇਸ਼ਾ ਵਾਹਿਗੁਰੂ ਜੀ ਦਾ ਸ਼ੁਕਰੀਆ ਕਰਦੇ ਰਹਿਣਾ ਚਾਹੀਦਾ ਆ ਕਿ ਸਾਨੂੰ ਆਪ ਜੀ ਨੇ ਅੰਮ੍ਰਿਤ ਵੇਲਾ ਬਖਸ਼ਿਆ ਆ। ਇਹ ਅੰਮ੍ਰਿਤ ਵੇਲੇ ਦੀ ਮਹੱਤਤਾ ਜਿਹੜੀ ਆ ਇਹ ਸਾਰੇ ਹੀ ਧਰਮਾਂ 'ਚ ਹੈਗੀ ਆ। ਸਾਰੇ ਹੀ ਜਿੰਨੇ ਵੀ ਸੰਸਾਰ 'ਤੇ ਪ੍ਰਾਣੀ ਹੈਗੇ ਆ, ਸਾਰੇ ਹੀ ਸਵੇਰੇ ਅੰਮ੍ਰਿਤ ਵੇਲਾ ਜ਼ਰੂਰ ਸੰਭਾਲਣਾ ਚਾਹੁੰਦੇ ਆ, ਪਰ ਬਾਬਾ ਜੀ ਜਿਹਦੇ 'ਤੇ ਕਿਰਪਾ ਕਰਦੇ, ਮਿਹਰ ਕਰਦੇ ਆ, ਉਹੀ ਸਵੇਰ ਨੂੰ ਅੰਮ੍ਰਿਤ ਵੇਲਾ ਸੰਭਾਲ ਸਕਦਾ ਆ। ਹਰ ਕੋਈ ਦੇ ਬਾਬਾ ਜੀ ਇੰਨੀ ਕਿਸ ਖੁਦ ਨਸੀਬ ਨਹੀਂ ਹੈਗੀ ਸੰਗਤ ਜਿਹੜੀ ਸਵੇਰੇ ਉੱਠ ਕੇ ਅੰਮ੍ਰਿਤ ਵੇਲਾ ਸੰਭਾਲ ਲਏਗੀ। ਸਾਧ ਸੰਗਤ ਜੀ, ਜੇ ਆਪ ਉੱਠਦੇ ਹੋ ਤੇ ਆਪ ਵੱਡ ਭਾਗੀ ਹੋ, ਕਿਸਮਤ ਵਾਲੇ ਹੋ, ਜਿਹੜੇ ਬਾਬਾ ਜੀ ਦੇ ਚਰਨਾਂ ਨਾਲ ਜੁੜੇ ਹੋਏ ਹੋ, ਬਾਬਾ ਜੀ ਦੇ ਚਰਨਾਂ ਦਾ ਆਪ ਜੀ ਨੂੰ ਪਿਆਰ ਮਿਲਿਆ ਹੋਇਆ ਆ। ਜਦ ਸਾਡੀ ਸਵੇਰ ਹੀ ਬਾਬਾ ਜੀ ਦੇ ਸ਼ੁਕਰਾਨੇ ਤੋਂ ਸ਼ੁਰੂ ਹੋਣੀ ਆ, ਅਸੀਂ ਉਹਨਾਂ ਦਾ ਸ਼ੁਕਰਾਨਾ ਕਰਨਾ ਆ, ਸ਼ੁਕਰ ਕਰਨਾ ਆ, ਤੇ ਸਾਡਾ ਜਿਹੜਾ ਪੂਰਾ ਦਿਨ ਹੀ ਬਹੁਤ ਚੰਗਾ ਬਤੀਤ ਹੋਏਗਾ। ਆਪ ਜੀ ਦੀਆਂ ਸਾਰੀਆਂ ਹੀ ਆਸਾਂ ਮੁਰਾਦਾਂ ਜਿਹੜੀਆਂ ਆ ਉਹ ਜ਼ਰੂਰ ਪੂਰੀਆਂ ਹੋਣਗੀਆਂ।
ਵਾਹਿਗੁਰੂ ਜੀ, ਜੇ ਅਸੀਂ ਰੱਬ ਨੂੰ ਭੁੱਲ ਜਾਂਦੇ ਹਾਂ ਤਾਂ ਸਮਾਜ ਜਿਹੜਾ ਸਾਨੂੰ ਭੁੱਲ ਜਾਂਦਾ ਆ। ਜਦੋਂ ਵੀ ਆਪ ਜੀ ਦੀ ਜਾਗ ਖੁੱਲ੍ਹ ਜਾਂਦੀ ਆ, ਆਪ ਜੀ ਨੇ ਉੱਠ ਕੇ ਪਲੰਘ 'ਤੇ ਬਹਿਣਾ ਆ, ਬੈਠ ਕੇ ਤੇ ਸ਼ੁਕਰਾਨਾ ਤਾਂ ਗੁਰੂ ਜੀ ਦਾ ਕਰਨਾ ਹੀ ਆ, ਵਾਹਿਗੁਰੂ ਜੀ ਦਾ ਸ਼ੁਕਰਾਨਾ ਤੇ ਕਰਨਾ ਹੀ ਹੈ। ਨਾਲ ਇਹ ਦੋ ਲਾਈਨਾਂ ਪੰਕਤੀਆਂ ਜਿਹੜੀਆਂ ਹੈਗੀਆਂ ਆ, ਉਹਦਾ ਆਪ ਜੀ ਨੇ ਜਾਪ ਕਰਨਾ ਹੈ। ਧੰਨ ਗੁਰੂ ਨਾਨਕ ਤੇਰੀ ਵੱਡੀ ਕਮਾਈ, ਧੰਨ ਗੁਰੂ ਨਾਨਕ ਤੇਰੀ ਵੱਡੀ ਕਮਾਈ। ਆਪ ਜੀ ਨੇ ਆਪਣੇ ਪਲੰਘ 'ਤੇ ਬੈਠ ਕੇ ਇਹ ਪੰਜ ਮਿੰਟ ਬੋਲਦੇ ਰਹਿਣਾ ਹੈ। ਫਿਰ ਦੇਖਣਾ ਆਪ ਜੀ ਦੀਆਂ ਬਾਬਾ ਜੀ ਕਿਸ ਤਰ੍ਹਾਂ ਆਪ ਜੀ 'ਤੇ ਮਿਹਰ ਕਰਨਗੇ। ਆਪ ਜੀ ਦੀ ਜ਼ਿੰਦਗੀ ਵਿੱਚ ਜਿੰਨੀਆਂ ਵੀ ਪਰੇਸ਼ਾਨੀਆਂ ਆ, ਉਹ ਹੌਲੀ ਹੌਲੀ ਸਾਰੀਆਂ ਹੀ ਖਤਮ ਹੋ ਜਾਣਗੀਆਂ। ਆਪ ਜੀ ਨੂੰ ਵਾਹਿਗੁਰੂ 'ਤੇ ਭਰੋਸਾ ਜ਼ਰੂਰ ਹੋਣਾ ਚਾਹੀਦਾ ਆ, ਅਤੇ ਜਿਹਦਾ ਭਰੋਸਾ ਹੁੰਦਾ ਆ ਉਹਦੇ ਹੀ ਸਾਰੀ ਬਾਬਾ ਜੀ ਬੇੜਾ ਪਾਰ ਕਰਦੇ ਆ। ਇੱਕ ਵਾਹਿਗੁਰੂ ਜੀ 'ਤੇ ਅਸੀਂ ਭਰੋਸਾ ਜ਼ਰੂਰ ਰੱਖੀਏ। ਆਪ ਜੀ ਦੇ ਘਰ ਵਿੱਚ ਜਿੰਨੀਆਂ ਵੀ ਇਹ ਮਾੜੀਆਂ ਰੂਹਾਂ ਹੈਗੀਆਂ ਆ, ਸਾਰੀਆਂ ਆਪਣੇ ਆਪ ਹੀ ਖਤਮ ਹੋ ਜਾਣਗੀਆਂ ਆ। ਆਪ ਜੀ ਦੇ ਘਰ ਵਿੱਚ ਮਾੜੀਆਂ ਰੂਹਾਂ ਤੇ ਖਤਮ ਹੋਣੀਆਂ ਹੀ ਆ, ਨਾਲ ਧਨ ਦੌਲਤ ਵੀ ਆਉਣੀ ਸ਼ੁਰੂ ਹੋ ਜਾਏਗੀ। ਕੋਈ ਵੀ ਰੁਕਾਵਟ ਜ਼ਿੰਦਗੀ ਵਿੱਚ ਨਹੀਂ ਆਏਗੀ। ਗੁਰੂ ਜੀ ਆਪ ਜੀ ਦੇ ਸਾਰੇ ਹੀ ਕੰਮ ਸਵਾਰ ਦੇਣਗੇ। ਵਾਹਿਗੁਰੂ ਜੀ ਆਪ ਜੀ ਨੂੰ ਆਪਣੇ ਚਰਨਾਂ ਨਾਲ ਜੋੜ ਲੈਣਗੇ। ਜਿੰਨੀਆਂ ਵੀ ਔਕੜਾਂ ਆ, ਹੌਲੇ ਹੌਲੇ ਸਾਰੀਆਂ ਹੀ ਖਤਮ ਹੋ ਜਾਣਗੀਆਂ। ਆਪ ਜੀ ਦੀ ਜ਼ਿੰਦਗੀ ਜਿਹੜੀ ਆ ਬਿਲਕੁਲ ਸੌਖੀ ਹੋ ਜਾਏਗੀ। ਇਹ ਪੰਜ ਮਿੰਟ ਆਪ ਜੀ ਨੇ ਜਾਪ ਕਰਨਾ ਆ। ਉਸ ਤੋਂ ਬਾਅਦ ਆਪ ਜੀ ਨੇ ਇਸ਼ਨਾਨ ਕਰਕੇ ਤੇ ਆਪਣਾ ਨਿਤਨੇਮ ਕਰਨਾ ਆ, ਗੁਰੂ ਚਰਨਾਂ ਨਾਲ ਜੁੜਨਾ ਹੈਗਾ ਆ। ਵਾਹਿਗੁਰੂ ਸਾਧ ਸੰਗਤ ਜੀ, ਜਦ ਵੀ ਆਪ ਸ਼ੁਕਰਾਨਾ ਕਰਦੇ ਹੋ, ਹੱਥ ਜੋੜ ਕੇ ਸ਼ੁਕਰਾਨਾ ਕਰਿਆ ਕਰੋ। ਵਾਹਿਗੁਰੂ ਜੀ ਦੇ ਚਰਨਾਂ ਨਾਲ ਜੁੜਿਆ ਹੋਇਆਂ ਆਪ ਜੀ ਦੇ ਘਰ ਖੁਸ਼ੀਆਂ ਖੇੜੇ ਆ ਜਾਣਗੇ ਤੇ ਆਪ ਜੀ ਦੇ ਬੱਚੇ ਵੀ ਆਪ ਤੋਂ ਇਹੀ ਸਿੱਖਿਆ ਲੈਣਗੇ, ਉਹ ਵੀ ਪਾਠ ਨਾਲ ਜੁੜਨਗੇ, ਉਹ ਵੀ ਸਵੇਰੇ ਅੰਮ੍ਰਿਤ ਵੇਲਾ ਜ਼ਰੂਰ ਸੰਭਾਲਣਗੇ। ਸਾਰੇ ਗੁਰਦੁਆਰਿਆਂ 'ਚ ਇਹੀ ਕਿਹਾ ਜਾਂਦਾ ਆ, ਸੱਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕੁਛ ਹੈ, ਜਿਸ ਦੇਵੇਂ ਸੋ ਪਾਵੇ। ਉਹਦੇ ਘਰ ਸਭ ਕੁਛ ਹੈਗਾ ਆ, ਬਸ ਸਾਨੂੰ ਮੰਗਣਾ ਆਉਣਾ ਚਾਹੀਦਾ ਆ। ਕਈ ਸਾਧ ਸੰਗਤ ਕਹਿ ਜਾਂਦੀ ਆ ਕਿ ਸਾਡੇ ਕੋਲ ਟਾਈਮ ਨਹੀਂ ਹੈਗਾ, ਅਸੀਂ ਕਿਹੜੇ ਵੇਲੇ ਬੈਠ ਕੇ ਜਾਪ ਕਰੀਏ। ਵਾਹਿਗੁਰੂ ਜੀ, ਟਾਈਮ ਤੇ ਕੱਢਣਾ ਪੈਂਦਾ ਹੈਗਾ ਆ। ਜਦ ਅਸੀਂ ਟਾਈਮ ਕੱਢਾਂਗੇ, ਗੁਰੂ ਦੇ ਚਰਨਾਂ ਨਾਲ ਜੁੜਾਂਗੇ ਤੇ ਗੁਰੂ ਜੀ ਵੀ ਸਾਡੀ ਜ਼ਰੂਰ ਸੁਣਨਗੇ। ਬਾਬਾ ਜੀ ਇਹ ਨਹੀਂ ਕਹਿੰਦੇ ਕਿ ਤੁਸੀਂ ਕੰਮ ਛੱਡ ਦੇਵੋ, ਕੰਮ ਨਹੀਂ ਛੱਡੋ, ਕੰਮ ਦੇ ਵਿੱਚੋਂ ਟਾਈਮ ਕੱਢੋ ਤੇ ਵਾਹਿਗੁਰੂ ਦੇ ਚਰਨਾਂ ਨਾਲ ਜੁੜੋ। ਇਹ ਜਾਪ ਆਪ ਜੀ ਕੁਛ ਦਿਨ ਆਪਣੇ ਘਰ 'ਚ ਕਰਕੇ ਦੇਖੋ, ਫਿਰ ਦੇਖਣਾ ਆਪ ਜੀ ਦੇ ਘਰ ਬਹੁਤ ਬਰਕਤਾਂ ਆਉਣਗੀਆਂ, ਬਾਬਾ ਜੀ ਬਹੁਤ ਕਿਰਪਾ ਕਰਨਗੇ ਆਪ ਜੀ 'ਤੇ। ਬਸ ਆਪ ਜੀ ਨੇ ਸਵੇਰੇ ਉੱਠਦੇ ਹੀ ਪਲੰਘ 'ਤੇ ਬੈਠ ਕੇ ਆਪ ਜੀ ਨੇ ਇਹ ਬਸ ਪੰਜ ਮਿੰਟ ਜਾਪ ਕਰਨਾ ਹੈ। ਫਿਰ ਆਪ ਜੀ ਦੀ ਬਾਬਾ ਜੀ ਨੇ ਜ਼ਰੂਰ ਹੀ ਨੇੜੇ ਹੋ ਕੇ ਸੁਣ ਲੈਣੀ ਆ ਅਤੇ ਆਪ ਜੀ ਦੇ ਘਰ ਖੁਸ਼ੀਆਂ ਖੇੜੇ ਸਭ ਆ ਜਾਣੇ ਆ। ਜੇ ਨੌਕਰੀਆਂ ਨਹੀਂ ਹੈਗੀਆਂ ਤਾਂ ਨੌਕਰੀਆਂ ਲੱਗ ਜਾਣੀਆਂ ਆ, ਜੇ ਕੰਮ ਕਾਰ ਨਹੀਂ ਹੈਗੇ ਤਾਂ ਕੰਮ ਕਾਰ ਆਪ ਜੀ ਦੇ ਸ਼ੁਰੂ ਹੋ ਜਾਣਗੇ। ਆਪ ਜੀ ਵਾਹਿਗੁਰੂ ਜੀ ਦੇ ਉਸ ਦਾਤੇ ਦੇ ਜ਼ਰੂਰ ਗੁਣ ਗਾਇਆ ਕਰੋ ਅਤੇ ਆਪ ਜੀ ਦੀ ਜ਼ਰੂਰ ਉਹ ਮਦਦ ਕਰਨਗੇ, ਜ਼ਰੂਰ ਆਪ ਜੀ ਦੀਆਂ ਅਰਦਾਸਾਂ ਬੇਨਤੀਆਂ ਸੁਣਨਗੇ। ਸਾਧ ਸੰਗਤ ਜੀ, ਦਸਵੰਧ ਜ਼ਰੂਰ ਕੱਢਿਆ ਕਰੋ, ਲੋੜਵੰਦਾਂ ਦੀ ਜ਼ਰੂਰ ਲੋੜਾਂ ਪੂਰੀਆਂ ਕਰਿਆ ਕਰੋ। ਗੁਰੂ ਨਾਨਕ ਦੇਵ ਜੀ ਦੀ ਸਾਨੂੰ ਇਹ ਸਿੱਖਿਆ ਹੈਗੀ ਆ, ਨਾਮ ਜਪੋ, ਕਿਰਤ ਕਰੋ ਅਤੇ ਵੰਡ ਛਕੋ। ਇਹਦੇ ਵਿੱਚ ਦਸਵੰਧ ਵੀ ਆ ਜਾਂਦਾ ਆ ਕਿ ਜੇ ਅਸੀਂ ਕਿਰਤ ਕਰਦੇ ਹਾਂ, ਕੰਮ ਕਰਦੇ ਹਾਂ, ਤਾਂ ਉਹਨਾਂ 'ਚੋਂ ਜਿਹੜਾ ਸਾਨੂੰ ਪੈਸੇ ਮਿਲਦੇ ਆ, ਅਸੀਂ ਉਹ ਥੋੜ੍ਹੇ ਜਿਹੇ ਪੈਸੇ ਜ਼ਰੂਰ ਗਰੀਬਾਂ 'ਚ ਵੰਡਿਆ ਕਰੀਏ, ਉਹਨਾਂ ਦੀਆਂ ਵੀ ਲੋੜਾਂ ਪੂਰੀਆਂ ਕਰੀਏ ਪੂਰੀਆਂ ਕਰਿਆ ਕਰੀਏ। ਇਹ ਸਾਡੇ ਗੁਰੂ ਦੀ ਸਾਨੂੰ ਸਿੱਖਿਆ ਹੈਗੀ ਆ, ਸਾਨੂੰ ਇਹ ਸਿੱਖਿਆ ਜ਼ਰੂਰ ਲੈਣੀ ਚਾਹੀਦੀ ਹੈਗੀ ਆ। ਕਿ ਅਸੀਂ ਥੋੜ੍ਹਾ ਜਿਹਾ ਹੀ ਕਮਾਉਂਦੇ ਹਾਂ, ਉਦੋਂ 'ਚੋਂ ਥੋੜ੍ਹਾ ਜਿਹਾ ਅਸੀਂ ਜ਼ਰੂਰ ਬਚਾਈਏ, ਬਚਾ ਕੇ ਅਤੇ ਜ਼ਰੂਰਤਮੰਦਾਂ ਨੂੰ ਦਈਏ, ਤਾਂ ਗੁਰੂ ਜੀ ਨੇ ਸਾਡੇ 'ਤੇ ਖੁਸ਼ ਹੋ ਕੇ ਉਸ ਤੋਂ ਦੁੱਗਣਾ ਚੌਗਣਾ ਕਰਕੇ ਸਾਨੂੰ ਦੇ ਦੇਣਾ ਹੈਗਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।